ਤੂੰ ਘਰ ਦਾ ਕੰਮ ਕਰਕੇ ਨਹੀਂ ਨਾ ਖੁਸ਼ ਹੈਗੀ ਤੇ ਏਦਾਂ।
ਤੂੰ ਹਟਦੀ ਨਹੀਂ ਆ ਦੀਦੀ, ਤੂੰ ਇੱਧਰ ਨੂੰ ਗੱਲ ਕਰੀ ਜਾ, ਮੈਂ ਮੂੰਹ ਨੂੰ ਕਰ ਲਈ, ਤੂੰ ਦੱਸੀ ਜਾ, ਬੋਲੀ ਜਾ ਗੱਲ।
ਚੱਲ ਰਹਿਣ ਦੇਣੀ ਫਿਰ ਮੈਂ ਗੱਲ।
ਨਹੀਂ ਨਹੀਂ, ਤੂੰ ਦੱਸ ਦੇ ਗੱਲ ਕੀ ਆ।
ਪਹਿਲਾਂ ਇੱਧਰ ਨੂੰ ਮੂੰਹ ਕਰਕੇ ਗੱਲ ਸੁਣ ਮੇਰੀ।
ਮੈਂ ਸੁਣਨ ਦੀ ਆ, ਮੈਂ ਕਿਹਾ ਤੈਨੂੰ ਉਹ ਦੂਜੀ ਹਵਾ ਜੀ
ਚੱਲ ਰਹਿਣ ਦੇ, ਜਿੱਦਣ ਤੇਰਾ ਜ਼ੁਕਾਮ ਠੀਕ ਹੋ ਜਾਊਗਾ ਨਾ, ਉਦਣ ਕਰ ਲੂੰਗੀ ਤੇਰੇ ਨਾਲ ਗੱਲ।
ਚੱਲ ਦੱਸ ਦੱਸ ਦੱਸ, ਕਿਹੜੀ ਗੱਲ ਵਾ?
ਗੱਲ ਏਦਾਂ ਵਾ।
ਉਹ ਤੇ ਇੱਥੇ ਹੈ ਹੀ ਨਹੀਂਗੀ ਤੇ ਮੰਮੀ ਆਖਣ ਡਈ ਸੀ ਅੰਦਰੇ ਹੀ ਲੰਮੇ ਪਈ ਏ। ਪਤਾ ਨਹੀਂ ਕਿੱਥੇ ਚਲ ਗਈ ਏ, ਭਾਵੇਂ ਨਹਾਉਣ ਚਲ ਗਈ ਹੋਵੇ।
ਹੈਲੋ ਹੈਲੋ, ਹਾਏ ਹਾਏ, ਹੁਣ ਸਾਰਾ ਗੋਹਾ ਮੈਨੂੰ ਚੁੱਕਣਾ ਪੈਣਾ ਵੇ। ਕਰਦੇ ਪਤਾ ਨਹੀਂ ਕੀ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ।